ਤੇ ਜਿਨ੍ਹਾਂ ਨੇ ਨਾਮ ਨਹੀਂ ਨਾ ਜਪਿਆ ਹੁੰਦਾ, ਇੱਕ ਬਿੱਛੂ ਕੱਟੇ ਤੇ ਝੱਲਿਆ ਨਹੀਂ ਜਾਂਦਾ। ਕਹਿੰਦੇ ਹਜ਼ਾਰਾਂ ਬਿੱਛੂ ਡੰਗ ਮਾਰਨ, ਇੰਨਾ ਦੁੱਖ ਲੱਗਦਾ ਏ ਜਦੋਂ ਜਮਦੂਤ ਲੈਣ ਆਉਂਦੇ ਨੇ। ਰਾਮ ਕਲੀ ਮਹਲਾ ਤੀਜਾ। ਆਨੰਦ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ, ਜਗ ਸੋਭਾ ਬਾਬੂ ਹਰੀ ਰਾਮ ਵਸਾਇਆ। ਕਹੈ ਨਾਨਕ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਹਰ ਨਾਮ ਰਹੋ। ਸਾਧਨਾ ਸਾਧ ਸੰਗਤ ਜਪ ਲੋ। ਰਾਖੋ ਸਰਣਾਈ ਰਾਖੋ, ਰਾਖੋ। ਰਾਮਦਾਸ ਰਾਖੋ ਸਰਣਾਈ, ਗੁਰੂ ਰਾਮਦਾਸ ਰਾਖੋ ਸਰਣਾਈ। ਹਮ ਅਵਗੁਣ ਭਰੇ ਗੁਣ ਨਾਹੀ। ਜਪੋ ਹਮ ਅਵਗੁਣ ਭਰੇ ਗੁਣ ਨਾਹੀ। ਜੀ ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਜਪੋ ਅੰਮ੍ਰਿਤ ਛਾਡ ਮਾਇਆ ਮੋਹ ਭਰਮ ਪੈ ਭੂਲੇ, ਸੁਨਤਾ ਨਾ ਸੋ ਇਕ ਉਤਮ ਪੰਥ ਸੁਣਿਓ ਗੁਰ ਸੰਤ, ਤੇ ਮਿਲਤ ਜਮ ਕਾਸ ਸਮਾਈ, ਤੇ ਮਿਲਤ ਜਮ ਕਾਸ। ਇਕ ਅਰਦਾਸ ਪਾਠ ਕੀਰਤ, ਹਾਂ ਜੀ ਇਕ ਅਰਦਾਸ ਪਾਠ ਕੀਰਤ, ਗੁਰ ਰਾਮਦਾਸ ਰਾਖੋ ਸਰਣਾਈ, ਰਾਖੋ ਸਰਣਾਈ, ਰਾਖੋ ਆਏ।
ਗੁਰ ਰਾਮਦਾਸ ਰਾਖੋ ਸਰਨਾਈ, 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 ਗੁਰ ਰਾਮਦਾਸ ਰਾਖੋ ਸ਼ਰਨਾਈ। ਜੇ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟਹਿ ਕੇ, ਜੇ ਸਤਿਗੁਰ ਸਿਮਰੰਤ ਹਿਰਦੈ ਹਰਿ ਨਾਮ ਦਿਨੋ ਦਿਨ, ਜੇ ਸਤਿਗੁਰ ਸਿਮਰੰਤ ਜੀ ਕੀ ਤਪਤ ਮਿਟਾਵੈ, ਜੇ ਸਤਿਗੁਰ ਸਿਮਰੰਤ ਰਿੱਧ ਸਿੱਧ ਨਾਮ ਨਿਤ ਪਾਵੈ। ਸੋਈ ਰਾਮਦਾਸ ਗੁਰ ਬਲ ਭਣ, ਮਿਲ ਸੰਗਤ ਤਨ ਧਨ ਕਰੋ, ਮਿਲ ਸੰਗਤ ਧਨ ਧਨ ਕਰੋ। ਜੇ ਸਤਿਗੁਰ ਲਗ ਪ੍ਰਭ ਪਾਈਐ, ਸੋ ਸਤਿਗੁਰ ਸਿਮਰਹੁ ਨਰਹੁ। ਦੋ ਮਿੰਟ ਅਰਦਾਸ ਦਾ ਸ਼ਬਦ ਹੈ। ਜਾਚਕ ਮੰਗੈ ਦਾਨ ਦੇਹ ਪਿਆਰਿਆ, ਜਾਚਕ ਮੰਗੈ ਦਾਨ, ਮੰਗੈ ਦਾਨ ਦੇ ਪਿਆਰਿਆ, ਦੇ ਪਿਆਰਿਆ ਵਾਹਿਗੁਰੂ। ਜਾਚਕ ਮੰਗੈ ਦਾਨ, ਜਪੋ ਜਾਚਕ ਮੰਗੈ ਦਾਨ ਦੇ ਪਿਆਰਿਆ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜਪ ਲੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੰਗਤ ਸੂਚੀ ਪਈ ਰਸਨਾ, ਨਾਮ ਕਹਿਤ ਗੋਬਿੰਦ। ਸੁੱਚੀ ਪਈ ਰਸਨਾ, ਨਾਮ ਕਹਿਤ ਗੋਬਿੰਦ, ਨਾਮ ਕਹਿਤ ਗੋਬਿੰਦ।
ਜਪੋ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਮੌਤ ਜਾਸ ਮਲਕਾਨੀ ਅੰਨ ਆਇਓ। ਗੁਰੂ ਰਾਮਦਾਸ ਸਾਹਿਬ ਜੀ ਦੇ ਸੇਵਾਦਾਰ ਗੁਰੂ ਰਾਮਦਾਸ ਸਾਹਿਬ ਜੀ ਦੀ ਇਸ ਗੋਦ ਤੋਂ ਉਸ ਗੋਦ ਵਿੱਚ ਚਲੇ ਗਏ ਹਨ। ਸਾਰੀ ਸੰਗਤ ਦੂਰੋਂ ਨੇੜਿਓਂ ਚੱਲ ਕੇ ਆਪਣਾ ਸਮਾਂ ਕੱਢ ਕੇ ਆਏ ਹੋ ਤੇ ਸਮੇਂ ਨੂੰ ਗੁਰੂ ਚਰਨਾਂ ਵਿੱਚ ਬਹਿ ਕੇ ਸਫਲਿਆ ਕੀਤਾ। ਬਹੁਤ ਹੀ ਪਿਆਰ ਵਾਲੀ ਸੰਗਤ ਆਈ ਹੈ ਪਰਿਵਾਰ ਦੇ ਨਾਲ ਇਸ ਦੁੱਖ ਦੇ ਵਿੱਚ ਦੁੱਖ ਵੰਡਾਉਣ ਵਾਸਤੇ, ਗੁਰੂ ਚਰਨਾਂ 'ਚ ਅਰਦਾਸ ਕਰਨ ਵਾਸਤੇ। ਦੇਹੋ ਸੱਜਣ ਅਸੀਸੜੀਆਂ, ਸਾਰੀ ਸੰਗਤ ਗੱਜ ਕੇ ਬੋਲੋ, ਦੇਹੋ ਸੱਜਣ ਜੋ ਹੋਵੇ। ਸੱਚੇ ਪਾਤਸ਼ਾਹ ਜੀ, ਇਸ ਵਿਛੜੀ ਆਤਮਾ ਦੇ ਆਪ ਦੇ ਚਰਨਾਂ 'ਚ ਪਹੁੰਚੀ ਆ। ਪਿੱਛੇ ਸਾਰੀ ਸੰਗਤ ਪਰਿਵਾਰ ਦੇ ਸਿਰ ਤੇ ਹੱਥ ਰੱਖਿਓ। ਗੁਰੂ ਰਾਮਦਾਸ ਸਾਹਿਬ ਜੀ, ਜਿੰਨੀ ਸੰਗਤ ਆਈ ਹੈ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ।
ਸਤਿਗੁਰੂ ਨਿਤਾਨਿਆਂ ਦੇ ਤਾਨ, ਨਿਓਟਿਆਂ ਦੀ ਓਟ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀਓ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀਆਂ ਦੇ ਮਹਾਨ ਪਵਿੱਤਰ ਚਰਨਾਂ ਵਿੱਚ ਸਮੂਹ ਸੰਗਤ ਜੀ ਕੀ ਅਰਦਾਸ ਹੈ ਜੀ। ਆਪ ਜੀਆਂ ਦੇ ਫਰਮਾਨਾਂ ਜੀ, ਰਾਗਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ, ਜਿਹਾ ਚੀਰ ਲਿਖਿਆ ਤੇਹਾ ਹੁਕਮ ਕਮਾਹੀ। ਤਲਵਿੰਦਰ ਸਿੰਘ ਜੀ, ਆਪ ਨੇ ਜਿਤਨੀ ਕੋ ਸਵਾਸਾਂ ਦੀ ਪੂੰਜੀ ਦੇ ਕਰਕੇ ਬਾਹਰ ਪਿੱਛੋਂ ਉਹਨਾਂ ਦੇ ਪਰਿਵਾਰ ਨੇ ਇਕੱਤਰ ਹੋ ਕੇ ਵਾਸਤੇ ਅਤੇ ਅੰਤਿਮ ਅਰਦਾਸ ਕਰਨ ਵਾਸਤੇ ਆਪ ਜੀਆਂ ਦੇ ਚਰਨ ਸਪਰਸ਼ ਕੀਤੇ ਹਨ ਜੀ। ਚਰਨ ਸਪਰਸ਼ਦਿਆਂ ਹੋਇਆਂ ਬੀਬੀ ਕੌਲਾ ਜੀ ਭਲਾਈ ਕੇਂਦਰ ਟਰਸਟ ਦੀਵਾਨਾ ਵਿਖੇ ਪਹੁੰਚ ਕਰਕੇ ਆਪ ਜੀਆਂ ਦੇ ਸਜੇ ਹੋਏ ਦੀਵਾਨਾਂ ਵਿੱਚ ਵਿਰਾਜਮਾਨ ਕੀਰਤਨ ਹੋਇਆ ਹੈ।